ਕੋਈ ਵਰਕਰ ਗਲਤੀ ਕਰੇ ਨਾ, ਕੋਈ ਵਰਕਰ ਪਾਰਟੀ ਦੇ ਖਿਲਾਫ ਵੋਟ ਮੰਗੇ ਦੂਜੀ ਪਾਰਟੀ ਵਾਸਤੇ, ਦੂਜੇ ਨੂੰ ਕੋਈ ਜਾ ਕੇ ਤੇ ਉਹਦੇ ਨਾਲ ਖੜਾ ਹੋਵੇ, ਉਦੋਂ ਕਹਿੰਦੇ ਬਾਗੀ ਹੈ, ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇ।
ਜੀ।
ਅਸੀਂ ਜਿਹੜੇ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਵੋਟ ਮੰਗ ਰਹੇ ਹਾਂ, ਵੋਟ ਬਣਾ ਰਹੇ ਹਾਂ। ਇਹ ਸਾਨੂੰ ਬਾਗੀ ਕਹਿੰਦੇ ਆ, ਬਾਗੀ ਤੇ ਉਹ ਆਪ ਹੋਏ ਨੇ। ਪ੍ਰਧਾਨ ਜੀ ਤੇ ਵੀ ਹੋਣਾ ਚਾਹੀਦਾ, ਇੱਥੋਂ ਦੇ ਸ਼ਹਿਰੀ ਪ੍ਰਧਾਨ ਜਿਹੜਾ ਕੁਲਵੰਤ ਸਿੰਘ ਮੱਲਣ ਤੇ ਵੀ ਹੋਣਾ ਚਾਹੀਦਾ, ਡਾਕਟਰ ਚੀਮੇ ਤੇ ਵੀ ਹੋਣਾ ਚਾਹੀਦਾ, ਮੇਸ਼ਦਰ ਗਰੇਵਾਲ ਤੇ ਵੀ ਹੋਣਾ ਚਾਹੀਦਾ।
ਜੀ।
ਔਰ ਜਿਹੜੇ ਬੋਲ ਰਹੇ ਹੈ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ, ਐਕਸ਼ਨ ਉਹਨਾਂ ਤੇ ਲੈਣਾ ਚਾਹੀਦਾ, ਉਹਨਾਂ ਨੂੰ ਪਾਰਟੀ ਚੋਂ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ।
ਹੂੰ।
ਜਦੋਂ ਵਲਟੋਹਾ ਸਾਹਿਬ ਦੀ ਚੋਣ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਤਾ, ਕਿਉਂ? ਕਿਉਂਕਿ ਵਲਟੋਹਾ ਸਾਹਿਬ ਦੇ ਕਹਿਣ ਦੇ ਉੱਤੇ ਕਿ ਇਹ ਮੇਰੀ ਵਿਰੋਧਤਾ ਕਰ ਰਿਹਾ ਹੈ। ਜੇ ਉਹਦੀ ਵਿਰੋਧਤਾ ਕਰਨ ਦੇ ਉੱਤੇ ਐਡਾ ਵੱਡਾ ਲੀਡਰ ਬਾਹਰ ਕੱਢਿਆ ਜਾ ਸਕਦਾ ਹੈ, ਤੇ ਫਿਰ ਜੇ ਸਾਡੀ ਵਿਰੋਧਤਾ ਕਰ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਦੀ ਵਿਰੋਧਤਾ ਕਰ ਰਹੇ ਹੈ, ਇੱਥੋਂ ਦੇ ਕੈਂਡੀਡੇਟ ਦੀ ਵਿਰੋਧਤਾ ਕਰ ਰਹੇ ਹੈ, ਤਕੜੀ ਵਿਰੋਧਤਾ ਕਰ ਰਹੇ ਹੈ, ਤੇ ਕਿਉਂ ਨਹੀਂ ਪ੍ਰਧਾਨ ਤੇ ਵੀ ਐਕਸ਼ਨ ਹੋਣਾ ਚਾਹੀਦਾ ਹੈ? ਮੈਂ ਕਿਹੜੀ ਗਲਤੀ ਕਰਦੀ ਹਾਂ? ਮੈਂ ਪਾਰਟੀ ਵਾਸਤੇ ਤੁਰੀ ਹਾਂ, ਮੈਂ ਪਾਰਟੀ ਦਾ ਕੰਮ ਕਰਦੀ ਹਾਂ, ਮੈਂ ਪਾਰਟੀ ਲਈ ਡਟੀ ਹਾਂ। ਮੇਰਾ ਕੀ ਕੋਈ ਕਰ ਲੂਗਾ? ਮੈਂ ਸਮੈਕ ਵੇਚਣ ਦੀ ਜਾਂ ਮੈਂ ਡੋਡੇ ਵੇਚਣ ਦੀ ਜਾਂ ਮੈਂ ਕੋਈ ਨਸ਼ੇ ਵਿਕਾਨੀ ਹੈ? ਜਿਹੜਾ ਨਸ਼ੇ ਵਿਕਾਉਣ ਵਾਲਾ ਹੈ, ਉਹ ਨਹੀਂ ਡਰਦਾ ਪਿਆ ਉਹ ਤੋਂ। ਅਸੀਂ ਇਸੇ ਕਰਕੇ ਤੇ ਲਿਖ ਕੇ ਦੇ ਕੇ ਆਏ ਵੀ ਸਿੱਖ ਕੌਮ ਦੀ ਜਿਹੜੀ ਅੱਜ ਸਾਡੇ ਤੋਂ ਦੂਰੀ ਬਣੀ ਹੈ, ਜਿਹਨਾਂ ਕਾਰਨਾਂ ਕਰਕੇ ਬਣੀ ਹੈ, ਉਹਦੀ ਮਾਫੀ ਦੇਣੀ, ਬਰਗਾੜੀ ਕਾਂਡ ਹੋਣਾ, ਬਹਿਬਲ ਕਾਂਡ ਹੋਣਾ, ਇਹ ਚੀਜ਼ਾਂ ਲੋਕਾਂ ਨੂੰ ਚੁੱਭੀਆਂ। ਮਰਿਆਦਾ ਜਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਖਿਲਾਰ ਦੇਣੇ ਕਿਸੇ ਵੱਲੋਂ, ਉਹਨਾਂ ਨੇ ਲਿਖ ਲਿਖ ਕੇ ਲਾਤਾ ਉਹਦੇ ਉੱਤੇ ਕੰਧਾਂ ਦੇ ਉੱਤੇ ਵੀ ਤੁਹਾਡਾ ਗੁਰੂ ਅਸੀਂ ਚੁੱਕ ਲਿਆ, ਜੇ ਲੱਭ ਸਕਦੇ ਤੇ ਲੱਭ ਲਓ, ਨਹੀਂ ਤੇ ਅਸੀਂ ਉਹੀ ਹਾਲ ਕਰਾਂਗੇ ਜੋ ਸਾਡੇ ਗੁਰੂ ਦਾ ਕਰਦੇ। ਉਹ ਆਪਣੇ ਗੁਰੂ ਨੂੰ ਉਹਨੂੰ ਕਹਿੰਦੇ। ਅਸੀਂ ਸੰਗਤਾਂ ਦੇ ਜੋ ਸਾਡੇ ਤੋਂ ਨਿਰਾਸ਼ ਹੋਏ ਆ, ਅਸੀਂ ਉਹਨਾਂ ਦੀ ਭਾਵਨਾ ਨੂੰ ਠੀਕ ਕਰਨਾ ਹੈ।
ਤੁਸੀਂ
ਅਸੀਂ ਅਸੀਂ ਉਹਨਾਂ ਲੋਕਾਂ ਦੀ ਗੱਲ ਨਹੀਂ ਸੁਣਨੀ ਕਿ ਪਹਿਲਾਂ ਕਿਉਂ ਨਹੀਂ ਚੱਕਿਆ, ਹੁਣ ਕਿਉਂ ਚੁੱਕਿਆ, ਇਹ ਸਾਡੀ ਮਰਜ਼ੀ ਹੈ ਜੀ। ਪਰ ਅਸੀਂ ਭਾਈਵਾਲ ਸਮਝਦੇ ਆਪਣੇ ਆਪ ਨੂੰ ਕਿ ਅਸੀਂ ਦੋਸ਼ੀ ਹਾਂ। ਅਸੀਂ ਆਪ ਹੀ ਮੰਨੀ ਜਾਂਦੇ ਅਸੀਂ ਦੋਸ਼ੀ, ਹੋਰ ਅਸੀਂ ਕੀ ਕਹੀਏ ਜੀ? ਕਿਹੜਾ ਬੰਦਾ ਕਹਿੰਦਾ ਜੀ ਇੱਥੇ ਲੋਕੀ ਮਾਰ ਕੇ ਬੰਦਾ ਨਹੀਂ ਬੋਲਦਾ, ਅਸੀਂ ਆਪ ਬੋਲਣ ਦੇ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ। ਇਸ ਵੇਲੇ ਜੇ ਅਸੀਂ ਰਾਜਨੀਤੀ ਦੀ ਗੱਲ ਕਰੀਏ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਪੰਥਕ ਰੰਗਤ ਦਿਖਾਈ ਦੇ ਰਹੀ ਹੈ, ਜਿੱਥੇ ਗੱਲ ਕਰੀਏ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਣ, ਖਾਲਸਾ ਜੀ ਹੋਣ, ਜਦੋਂ ਇੱਕ ਪੰਥਕ ਧਿਰ ਬਣਦੀ ਹੈ ਤਾਂ ਇੱਕ ਨਵਾਂ ਉਭਾਰ ਆਉਂਦਾ। ਲੇਕਿਨ ਦੂਜੇ ਪਾਸੇ ਸਭ ਤੋਂ ਪੁਰਾਣੀ ਪਾਰਟੀ, ਕਾਂਗਰਸ ਤੋਂ ਬਾਅਦ ਜੇ ਸਭ ਤੋਂ ਪੁਰਾਣੀ ਪਾਰਟੀ, ਪੰਥਕ ਪਾਰਟੀ ਕੋਈ ਹੈ ਤਾਂ ਉਹ ਹੈ ਸ਼੍ਰੋਮਣੀ ਅਕਾਲੀ ਦਲ। ਤੇ ਅੱਜ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਾਗੀ ਧਿਰ ਦਾ ਜਨਮ ਹੋਇਆ। ਬਾਗੀ ਧਿਰ ਕਿਉਂ ਕਿਹਾ ਗਿਆ, ਕਿਉਂ ਇਹ ਭੁੱਲਾਂ ਬਖਸ਼ਾ ਰਹੇ ਨੇ, ਆਖਰ ਕੀ ਕਾਰਨ ਹੈ ਕਿ ਰਾਹ ਵੱਖੋ ਵੱਖ ਹੋ ਗਏ ਨੇ, ਉਹ ਵੀ ਲੋਕ ਸਭਾ ਚੋਣਾਂ ਤੋਂ ਬਾਅਦ? ਇਹਨਾਂ ਕਈ ਮੁੱਦਿਆਂ ਦੇ ਉੱਪਰ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਬੀਬੀ ਜਗੀਰ ਕੌਰ ਜੀ। ਸਤਿ ਸ਼੍ਰੀ ਅਕਾਲ ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਸਭ ਤੋਂ ਪਹਿਲਾਂ ਤੇ ਸਵਾਲ ਇਹ ਕਿ ਤੁਹਾਡੇ ਉੱਪਰ ਇੱਕ ਟੈਗ ਲਾ ਦਿੱਤਾ ਗਿਆ ਕਿ ਬਾਗੀ ਧਿਰ ਹੈ, ਬਾਗੀ ਧਿਰ ਨਤਮਸਤਕ ਹੁੰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਭੁੱਲਾਂ ਬਖਸ਼ਾਉਂਦੀ ਹੈ। ਕੀ ਵਾਕਈ ਬਾਗੀ ਧਿਰ ਹੈ?
ਦੋ ਲੀਡਰ ਜਿਹੜੇ ਹਨ, ਤਕਲੀਫ ਬਹੁਤ ਹੈ।
ਜੀ।
ਇੱਕ ਤੇ ਡਾਕਟਰ ਦਲਜੀਤ ਸਿੰਘ ਚੀਮੇ ਨੇ, ਇੱਕ ਮਹੇਸ਼ ਇੰਦਰ ਸਿੰਘ ਗਰੇਵਾਲ।
ਹੂੰ ਜੀ।
ਉਹਨਾਂ ਨੇ ਟੈਗ ਲਾਇਆ, ਬਾਕੀ ਤੇ ਦੁਨੀਆ ਨੇ ਵੀ ਲਾਇਆ, ਕਿਉਂਕਿ ਇਹ ਟੈਗ ਉਹਨਾਂ ਤੇ ਲੱਗਾ।
ਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਖੜਾ ਕਰਕੇ, ਟਿਕਟ ਦੇ ਕੇ, ਨਿਸ਼ਾਨ ਦੇ ਕੇ, ਫਿਰ ਉਹਨੂੰ ਜ਼ੋਰ ਲਾਇਆ ਗਿਆ ਕਿ ਤੂੰ ਵਾਪਸ ਕਰ ਲੈ।
ਹੂੰ ਜੀ।
ਉਹ ਨਹੀਂ ਮੰਨਿਆ।
ਹੂੰ
ਉਹਨੇ ਕਿਹਾ ਕਿ ਮੈਂ ਤਾਂ ਚੋਣ ਲੜਨੀ ਹੈ, ਹੁਣ ਤਾਂ ਟਾਈਮ ਨਿਕਲ ਗਿਆ, ਨਿਸ਼ਾਨ ਮਿਲ ਗਿਆ ਮੈਨੂੰ, ਮੈਂ ਵਾਪਸ ਨਹੀਂ ਕਰ ਸਕਦਾ।
ਹੂੰ ਜੀ। ਹੂੰ ਹੂੰ
ਫਿਰ ਉਹਦੇ ਦੇ ਕੋਲੋਂ ਜਾਲੀ ਅਰਜੀ ਜਾਲੀ ਸਾਈਨ ਕਰਕੇ ਦਿੱਤੀ ਗਈ ਇੱਥੋਂ ਦੇ ਸ਼ਹਿਰੀ ਪ੍ਰਧਾਨ ਵੱਲੋਂ।
ਜੀ। ਹੂੰ
ਫਿਰ ਉਹਨਾਂ ਨੇ ਬੁਲਾ ਕੇ ਪੁੱਛਿਆ ਬੀਬੀ ਜੀ ਨੂੰ ਕਿ ਤੁਸੀਂ ਅਰਜੀ ਭੇਜੀ ਹੈ? ਉਹ ਕਹਿੰਦੇ ਕਿ ਨਹੀਂ, ਮੈਂ ਤਾਂ ਸਾਈਨ ਹੀ ਨਹੀਂ ਕੀਤੇ, ਮੈਂ ਤੇ ਵਾਪਸ ਨਹੀਂ ਲੈਣੀ, ਮੈਂ ਤੇ ਚੋਣ ਲੜਨੀ ਹੈ ਤੱਕੜੀ ਤੇ।
ਜੀ। ਹੂੰ ਹੂੰ ਜੀ।
ਉਹ ਕਹਿੰਦੇ ਜੀ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਣਾ।
ਹੂੰ
ਹੁਣ ਤੁਸੀਂ ਇਹ ਦੱਸੋ, ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਕਹਿੰਦੇ ਆ, ਤੱਕੜੀ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ ਦਾ, ਕੈਂਡੀਡੇਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟ ਆਪ ਦਿੱਤੀ, ਬਾਗੀ ਕੌਣ ਹੋਇਆ?
ਹੂੰ ਬਿਲਕੁਲ। ਹੂੰ ਜੀ।
ਅਸੀਂ ਹੋਂਦ ਬਚਾ ਰਹੇ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ, ਅਸੀਂ ਤੱਕੜੀ ਦੀ ਜੈ ਜੈਕਾਰ ਚਾਹੁੰਦੇ ਹਾਂ।
ਹੂੰ
ਲੇਕਿਨ ਪਾਰਟੀ ਦੇ ਪ੍ਰਧਾਨ ਜੀ ਤੇ ਆਹ ਦੋ ਤਿੰਨ ਲੀਡਰ ਜਿਹੜੇ ਹੈ, ਇਹਨਾਂ ਨੇ ਆਪਣੇ ਆਪ ਹੀ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇ ਦਿੱਤਾ, ਕਿਸੇ ਨੂੰ ਪੁੱਛਿਆ ਤੱਕ ਨਹੀਂ।
ਹੂੰ ਪਰ ਬਹੁਜਨ ਸਮਾਜ ਜੀ।
ਹੁਣ ਤੁਸੀਂ ਇਹ ਦੱਸੋ ਕਿ ਸਾਨੂੰ ਲੋੜ ਕੀ ਸੀ?
ਹੂੰ
ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਆਪ ਚੋਣ ਲੜੀ ਸੀ, ਇੱਥੇ ਸਿਰਫ ਛੱਬੀ ਸੌ ਵੋਟ ਪਈ ਸੀ ਤੇ ਸਤਾਰਾਂ ਸੌ ਵੋਟ ਪਈ ਸੀ ਬਹੁਜਨ ਸਮਾਜ ਪਾਰਟੀ ਨੂੰ।
ਜੀ। ਜੀ।
ਬਾਦਲ ਸਾਹਿਬ ਕਹਿਣ ਲੱਗੇ ਸਾਨੂੰ ਕਿ ਕੈਂਡੀਡੇਟ ਲੱਭੋ, ਆਪਾਂ ਚੋਣ ਲੜਾਉਣੀ ਹੈ।
ਹੂੰ
ਪਹਿਲਾਂ ਸੀਗਾ ਕੁਝ ਇਹਨਾਂ ਨੇ ਕਿਹਾ ਕਿ ਚੋਣ ਐਤਕੀ ਛੱਡ ਨਾ ਦਈਏ, ਵੀ ਅੱਗੇ ਤੇ ਛੱਬੀ ਸੌ ਵੋਟ ਪਈ ਸਾਰੀ।
ਹੂੰ ਹੂੰ
ਕਹਿੰਦੇ ਨਾ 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 ਨਾ, ਚੋਣ ਛੱਡ ਕੇ ਹਾਰ ਕੇ ਘਰ ਬਹਿ ਜਾਣਾ ਉਹ ਮਾੜਾ, ਉਹਦਾ ਹਾਰ ਜਾਣਾ ਜਿਹੜਾ ਉਹ ਕੋਈ ਗੱਲ ਨਹੀਂ, ਮੈਦਾਨ ਚੋਂ ਭੱਜਣਾ ਨਹੀਂ ਚਾਹੀਦਾ।
ਜੀ। ਹੂੰ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਰਡਿੰਗ ਸੀ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਜੀ, ਠੀਕ ਹੈ, ਜਿੱਦਾਂ ਤੁਹਾਡੇ ਹੁਕਮ ਹੈ। ਉਹਨਾਂ ਨੇ ਚਾਰ ਮੈਂਬਰੀ ਕਮੇਟੀ ਬਣਾਈ, ਸਾਡੀ ਡਿਊਟੀ ਲਾਈ।
ਹੂੰ। ਹੂੰ।
ਅਸੀਂ ਚਾਰ ਮੈਂਬਰਾਂ ਨੇ ਰਲ ਕੇ ਇੰਟਰਵਿਊ ਲਈ, ਬਕਾਇਦਾ ਕੈਂਡੀਡੇਟ ਅਸੀਂ ਐਪਲੀਕੇਸ਼ਨ ਮੰਗੀ ਹੈ, ਇੰਟਰਵਿਊ ਲਈ।
ਹੂੰ।
ਇੰਟਰਵਿਊ ਲੈ ਕੇ ਤੇ ਜਿਹੜਾ ਸਭ ਤੋਂ ਪੁਰਾਣਾ ਪੰਥਕ ਪਰਿਵਾਰ ਸੀ, ਜਿਹੜਾ ਜਥੇਦਾਰ ਪ੍ਰੀਤਮ ਸਿੰਘ ਹੁੰਦੇ ਸੀਗੇ, ਦੋ ਤਿੰਨ ਵਾਰੀ ਇਹ ਕਾਉਂਸਲਰ ਰਹੇ ਹੈ, ਇੱਕ ਵਾਰੀ ਜਥੇਦਾਰ ਆਪ, ਦੋ ਵਾਰੀ ਬੀਬੀ ਜੀ।
ਜੀ ਜੀ। ਹੂੰ।
ਹੁਣ ਜਿਹੜੇ ਬੰਦੇ ਦਾ ਤਜਰਬਾ ਸੀ, ਪੱਕਾ ਸੀ, ਅਸੀਂ ਤਾਂ ਉਹਨੂੰ ਦੇਖਣਾ ਸੀਗਾ ਨਾ ਜੀ।
ਹੂੰ।
ਨਵੇਂ ਚਿਹਰੇ ਜਿਹੜੇ ਸੀ ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਡੀ ਅਜੇ ਵਾਰੀ ਨਹੀਂ ਆ ਸਕਦੀ, ਕਿਉਂਕਿ ਤੁਸੀਂ ਅਜੇ ਕੱਲ੍ਹ ਜੁਆਇਨ ਕਰ ਰਹੇ ਹੋ। ਕੋਈ ਬੀਜੇਪੀ ਚੋਂ ਸੀ, ਕੋਈ ਕੁਛ ਸੀਗਾ, ਕੋਈ ਆਜ਼ਾਦ ਹੀ ਸੀਗੇ।
ਹੂੰ। ਹੂੰ।
ਹੁਣ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਤੇ ਹੈਗਾ ਬੀਬੀ ਸੁਰਜੀਤ ਕੌਰ ਦਾ, ਤੇ ਪਾਰਟੀ ਦਾ ਪ੍ਰਧਾਨ ਉਹਨੇ ਸਿਰ ਤੋਂ ਹੱਥ ਚੱਕ ਲਿਆ ਤੇ ਬਹੁਜਨ ਸਮਾਜ ਪਾਰਟੀ ਨੂੰ ਕਹਿ ਸਮਰਥਨ ਦੇ ਦਿਓ।
ਜੀ।
ਉਹਨਾਂ ਦੀ ਬਾਈਟ ਨਹੀਂ ਮੈਂ ਸੁਣੀ ਪ੍ਰਧਾਨ ਦੀ, ਪਰ ਡਾਕਟਰ ਚੀਮੇ ਦੀ ਜ਼ਰੂਰ ਸੁਣੀ ਹੈ ਤੇ ਇਹਨਾਂ ਜ਼ਰੂਰ ਇਸ ਤੇ ਸਮਰਥਨ ਦੇ ਦਿੱਤਾ।
ਹੂੰ।
ਉਹ ਕਹਿੰਦੇ ਅਸੀਂ ਮੰਗਿਆ ਹੀ ਨਹੀਂ, ਇਹ ਕਹਿੰਦੇ ਅਸੀਂ ਦੇ ਦਿੱਤਾ।
ਜੀ। ਹੂੰ।
ਤੁਸੀਂ ਦੱਸੋ ਵੀ ਕੀ ਕਿੱਧਰ ਜਾਏਗੀ ਗੱਲ?
ਬਾਗੀ ਹੋ ਗਿਆ।
ਨਹੀਂ, ਬਾਗੀ ਤੇ ਇਹੀ ਹੋਏ ਨਾ।
ਹੂੰ।
ਮੈਂ ਕਹਿੰਦੀ ਅਨੁਸ਼ਾਸਨੀ ਕਮੇਟੀ ਜਿਹੜੀ ਸਾਡੀ ਹੈ ਉਹਨੂੰ ਐਕਸ਼ਨ ਲੈਣਾ ਚਾਹੀਦਾ।
ਹੂੰ।
ਕੋਈ ਵਰਕਰ ਗਲਤੀ ਕਰੇ ਨਾ, ਕੋਈ ਵਰਕਰ ਪਾਰਟੀ ਦੇ ਖਿਲਾਫ ਵੋਟ ਮੰਗੇ ਦੂਜੀ ਪਾਰਟੀ ਵਾਸਤੇ, ਦੂਜੇ ਨੂੰ ਕੋਈ ਜਾ ਕੇ ਤੇ ਉਹਦੇ ਨਾਲ ਖੜਾ ਹੋਵੇ, ਉਦੋਂ ਕਹਿੰਦੇ ਬਾਗੀ ਹੈ, ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇ।
ਜੀ। ਜੀ ਬਿਲਕੁਲ।
ਤੇ ਅੱਜ ਅਸੀਂ ਜਿਹੜੇ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਵੋਟ ਮੰਗ ਰਹੇ ਹਾਂ, ਵੋਟ ਬਣਾ ਰਹੇ ਹਾਂ। ਇਹ ਸਾਨੂੰ ਬਾਗੀ ਕਹਿੰਦੇ ਆ, ਬਾਗੀ ਤੇ ਉਹ ਆਪ ਹੋਏ ਨੇ।
ਹੂੰ।
ਐਕਸ਼ਨ ਕਿਹਦੇ ਤੇ ਹੋਣਾ ਚਾਹੀਦਾ? ਪ੍ਰਧਾਨ ਜੀ ਤੇ ਵੀ ਹੋਣਾ ਚਾਹੀਦਾ, ਇੱਥੋਂ ਦੇ ਸ਼ਹਿਰੀ ਪ੍ਰਧਾਨ ਜਿਹੜਾ ਕੁਲਵੰਤ ਸਿੰਘ ਮੰਨਣ ਤੇ ਵੀ ਹੋਣਾ ਚਾਹੀਦਾ, ਡਾਕਟਰ ਚੀਮੇ ਤੇ ਵੀ ਹੋਣਾ ਚਾਹੀਦਾ, ਬੇਸ਼ੱਕ ਗਰੇਵਾਲ ਤੇ ਵੀ ਹੋਣਾ ਚਾਹੀਦਾ।
ਜੀ।
ਔਰ ਜਿਹੜੇ ਬੋਲ ਰਹੇ ਹੈ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ, ਐਕਸ਼ਨ ਉਹਨਾਂ ਤੇ ਲੈਣਾ ਚਾਹੀਦਾ, ਉਹਨਾਂ ਨੂੰ ਪਾਰਟੀ ਚੋਂ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ।
ਹੂੰ।
ਕਿਉਂਕਿ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਉਹਨੇ ਅਜੇ ਕਿ ਪਾਰਟੀ ਦੀ ਵਿਰੋਧਤਾ ਨਹੀਂ ਸੀ ਕੀਤੀ।
ਹੂੰ। ਹੂੰ।
ਜਦੋਂ ਵਲਟੋਹਾ ਸਾਹਿਬ ਦੀ ਚੋਣ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨੂੰ ਪਾਰਟੀ ਚੋਂ ਬਾਹਰ ਕੱਢਤਾ। ਕਿਉਂ? ਕਿਉਂਕਿ ਵਲਟੋਹਾ ਸਾਹਿਬ ਦੇ ਕਹਿਣ ਦੇ ਉੱਤੇ ਕਿ ਇਹ ਮੇਰੀ ਵਿਰੋਧਤਾ ਕਰ ਰਿਹਾ ਹੈ। ਜੇ ਉਹਦੀ ਵਿਰੋਧਤਾ ਕਰਨ ਦੇ ਉੱਤੇ ਐਡਾ ਵੱਡਾ ਲੀਡਰ ਬਾਹਰ ਕੱਢਿਆ ਜਾ ਸਕਦਾ ਹੈ, ਤੇ ਫਿਰ ਜੇ ਸਾਡੀ ਵਿਰੋਧਤਾ ਕਰ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਦੀ ਵਿਰੋਧਤਾ ਕਰ ਰਹੇ ਹੈ, ਇੱਥੋਂ ਦੇ ਕੈਂਡੀਡੇਟ ਦੀ ਵਿਰੋਧਤਾ ਕਰ ਰਹੇ ਹੈ, ਤਕੜੀ ਦੀ ਵਿਰੋਧਤਾ ਕਰ ਰਹੇ ਹੈ, ਤੇ ਕਿਉਂ ਨਹੀਂ ਪ੍ਰਧਾਨ ਤੇ ਵੀ ਐਕਸ਼ਨ ਹੋਣਾ ਚਾਹੀਦਾ? ਕਿਉਂ ਨਹੀਂ ਬਾਕੀ ਲੀਡਰਾਂ ਤੇ ਐਕਸ਼ਨ ਹੋਣਾ ਚਾਹੀਦਾ?
ਪਰ ਉਹ ਤਾਂ ਕਹਿ
ਕੀ ਅਨੁਸ਼ਾਸਨੀ ਕਮੇਟੀ ਦੂਜਿਆਂ ਵਾਸਤੇ ਹੀ ਹੈ?
ਹੂੰ। ਸੋ ਤੁਹਾਡੇ ਕਹਿਣ ਦਾ ਮਤਲਬ
ਅਨੁਸ਼ਾਸਨ ਦੂਜਿਆਂ ਨੂੰ ਸਿਖਾਉਣਾ ਤੇ ਆਪ ਗਲਤੀਆਂ ਕਰਨੀਆਂ, ਇਹ ਨਹੀਂ ਹੋ ਸਕਦਾ।
ਸੋ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵੇਲੇ ਪ੍ਰਧਾਨ ਨੇ, ਪਰ ਕੀ ਉਹਨਾਂ ਦਾ ਮੋਹ ਜਿਹੜਾ ਪ੍ਰਧਾਨਗੀ ਦੀ ਕੁਰਸੀ ਦੇ ਨਾਲ ਹੈਗਾ ਉਸ ਪਰਿਵਾਰ ਦਾ, ਕੀ ਉਹ ਟੁੱਟ ਨਹੀਂ ਰਿਹਾ? ਜੋ ਪੁਰਾਣੇ, ਜਿਵੇਂ ਤੁਸੀਂ ਉਹ ਪਹਿਲੇ ਵੀ ਜਿਹੜੇ ਅਸੀਂ ਟਕਸਾਲੀ ਆਗੂਆਂ ਦੀ ਗੱਲ ਕਰੀਏ, ਨਾਰਾਜ਼ਗੀ ਕੋਈ ਨਵੀਂ ਨਹੀਂ ਹੈ। ਇਸ ਤੋਂ ਪਹਿਲਾਂ ਵੀ ਢੀਂਡਸਾ ਹੋਣੀ ਜਾਂ ਬਾਕੀ ਜਿਹੜੇ ਧਿਰ ਨੇ, ਟਕਸਾਲੀ ਆਗੂ ਨੇ, ਉਹ ਆਪਣੀ ਨਾਰਾਜ਼ਗੀ ਜਤਾਉਂਦੇ ਰਹੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਪਾਰਟੀ ਨੂੰ ਵੱਡਾ ਘਾਣ ਵੀ ਹੋਇਆ। ਕੀ ਲੱਗਦਾ ਹੈ ਕਿ ਹੋਰ ਕਿੰਨਾ ਕੁ ਨਿਘਾਰ ਆ ਸਕਦਾ ਇਹਦੇ ਵਿੱਚ?
ਦੇਖੋ ਜੀ, ਨਿਘਾਰ ਲਈ ਤੇ ਉਹ ਕਹਿੰਦੇ ਜਿਹਦਾ ਨਾਂ ਨਿਸ਼ਾਨ ਨਹੀਂ ਮਿਟਾਉਣਾ ਹੁੰਦਾ।
ਹੂੰ
ਇਹ ਚੋਣ ਦੇ ਵਿੱਚ ਉਹਨਾਂ ਨੂੰ ਤਕਲੀਫ ਕਾਹਦੀ ਹੈ? ਨਾਂ ਨਿਸ਼ਾਨ ਮਿਟਾਉਣ ਵਾਲੀ ਗੱਲ ਹੀ ਹੈ ਨਾ।
ਹੂੰ
ਜੇ ਤੇ ਸ਼੍ਰੋਮਣੀ ਅਕਾਲੀ ਦਲ ਆਫ ਹੋ ਜੇ, ਬੀਜੇਪੀ ਵੀ ਚੋਣ ਲੜੇ, ਆਮ ਆਦਮੀ ਵੀ ਲੜੇ, ਕਾਂਗਰਸ ਵੀ ਲੜੇ, ਤੇ ਸ਼੍ਰੋਮਣੀ ਅਕਾਲੀ ਦਲ ਆਫ ਖਤਮ ਹੋ ਜੇ।
ਹੂੰ ਜੀ
ਅੱਗੇ ਭਗਵੰਤ ਸਿੰਘ ਮਾਨ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਖਤਮ ਹੋਏਗਾ, ਇਹ ਜ਼ੀਰੋ ਹੋ ਜਾਏਗਾ।
ਹੂੰ
ਅੱਜ ਜਿਹੜਾ ਭਗਵੰਤ ਸਿੰਘ ਮਾਨ ਨੇ ਕੱਲ੍ਹ ਸਾਡਾ ਇੱਕ ਡਰਾਮਾ ਕੀਤਾ, ਸਾਡੇ ਇਸ ਕੈਂਡੀਡੇਟ ਨੂੰ, ਬੀਬੀ ਸੁਰਜੀਤ ਕੌਰ ਨੂੰ, ਉਹਦੇ ਬੇਟੇ ਨੂੰ ਕਿਸੇ ਤਰੀਕੇ ਨਾਲ ਆਪਣੇ ਵਰਕਰਾਂ ਰਾਹੀਂ ਡਰਾ ਕੇ, ਧਮਕਾ ਕੇ, ਵਰਗਲਾ ਕੇ, ਗੁੰਮਰਾਹ ਕਰਕੇ ਉੱਥੇ ਲੈ ਗਏ।
ਇੱਕਦਮ ਉਹਨਾਂ ਦਾ ਮਨ ਕਿਵੇਂ ਬਦਲ ਗਿਆ, ਫਿਰ ਦੁਬਾਰਾ ਸ਼ਾਮੀ ਆਏ?
ਪਤਾ ਨਹੀਂ ਨਾ ਜੀ, ਉਹ ਕਹਿੰਦੇ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਫੋਨ ਫੋਨ ਇਹਨਾਂ ਕਰਦੇ ਰਹੇ ਸੀ ਬੇਟੇ ਨੂੰ, ਦੋਸਤ ਬਣ ਕੇ ਕਿੱਥੇ ਖੜੇ।
ਪਰ ਤੁਸੀਂ ਤੇ ਉਹਨਾਂ ਦੇ ਨਾਲ ਧਿਰ ਬਣ ਕੇ ਖੜੇ ਸੀ, ਉਹਨਾਂ ਦੇ ਕਰਕੇ ਉਹਨਾਂ ਦੇ ਕਰਕੇ ਪਾਰਟੀ ਦੋ ਫਾੜ ਹੋ ਗਈ, ਪਰ ਉਹ ਆਪ ਬਦਲ ਗਏ।
ਦੇਖੋ, ਉਹ ਬੀਬੀ ਜੀ, ਬੀਬੀ ਸੁਰਜੀਤ ਕੌਰ ਨੂੰ ਤੇ ਉੱਦਾਂ ਹੀ ਲੈ ਗਏ ਵਰਗਲਾ ਕੇ।
ਹੂੰ ਉਹ ਕਿਹੜਾ ਸੋਲਾਂ ਸਾਲ ਦੇ ਬੱਚੇ ਕੀ ਵਰਗਲਾ ਲੈਣਾ
ਉਹਨੂੰ ਤੇ ਕਹਿੰਦੇ ਸੀ ਮੀਟਿੰਗ ਤੇ ਜਾਣਾ। ਨਹੀਂ, ਉਹ ਵਿਚਾਰੀ ਦੇਖੋ ਸ਼ਰੀਫ ਬਹੁਤ, ਬਹੁਤ ਜ਼ਿਆਦਾ ਸ਼ਰੀਫ, ਕਹਿੰਦੇ ਮੀਟਿੰਗ ਤੇ ਜਾਣਾ।
ਜੀ।
ਹੁਣ ਮੀਟਿੰਗ ਤੇ ਰੋਜ਼ ਜਾਂਦੀ ਉਹ, ਉਹਨੇ ਸੋਚਿਆ ਇਸ ਮੀਟਿੰਗ ਤੇ ਜਾਣਾ।
ਹੂੰ
ਹੁਣ ਮੁੰਡਾ ਤੇ ਨਾਲ ਇੱਕ ਬੰਦਾ ਵੀ, ਉਹਨੂੰ ਉਹਨੇ ਸੋਚਿਆ ਮੀਟਿੰਗ ਤੇ ਜਾਣਾ, ਜਦੋਂ ਜਾ ਕੇ ਤੇ ਉੱਥੇ ਭਗਵੰਤ ਮਾਨ ਦੇ ਘਰ ਖੜਾ ਕਰ ਦਿੱਤਾ।
ਹੂੰ
ਉਹ ਜੋ ਦੇਖੇ ਮੁੱਖ ਮੰਤਰੀ ਦੇ ਅੱਗੇ ਤੇ ਵੱਡੇ ਵੱਡੇ ਡੋਲ ਜਾਂਦੇ ਜੀ, ਬੜੀ ਵੱਡੀ ਤਾਕਤ ਹੁੰਦੀ ਮੁੱਖ ਮੰਤਰੀ, ਸਰਕਾਰ ਹੈ।
ਤੁਸੀਂ ਨਹੀਂ ਡੋਲੇ।
ਉਹ ਮੇਰੀ ਤੇ ਗੱਲ ਛੱਡੋ ਜੀ, ਮੈਂ ਤੇ ਕਦੀ ਮੈਂ ਕਿਹੜੀ ਗਲਤੀ ਕਰਦੀ ਜੀ?
ਹੂੰ
ਮੈਂ ਪਾਰਟੀ ਵਾਸਤੇ ਤੁਰੀ ਹਾਂ, ਮੈਂ ਪਾਰਟੀ ਦਾ ਕੰਮ ਕਰਦੀ ਹਾਂ, ਮੈਂ ਪਾਰਟੀ ਲਈ ਡਟੀ ਹਾਂ। ਮੇਰਾ ਕੀ ਕੋਈ ਕਰ ਲੂਗਾ? ਮੈਂ ਸਮੈਕ ਵੇਚਣ ਦੀ ਜਾਂ ਮੈਂ ਡੋਡੇ ਵੇਚਣ ਦੀ ਹਾਂ ਜਾਂ ਮੈਂ ਕੋਈ ਨਸ਼ੇ ਵਿਕਾਨੀ ਹੈ? ਜਿਹੜਾ ਨਸ਼ੇ ਵਿਕਾਉਣ ਵਾਲਾ ਹੈ ਉਹ ਨਹੀਂ ਡਰਦਾ ਪਿਆ ਉਹ ਤੋਂ।
ਅੱਜ ਜੇ ਬੀਬੀ ਜੀ,
ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੈ, ਜਿਨ੍ਹਾਂ ਨੇ ਜਿੰਨੇ ਨਸ਼ੇ ਹੈ ਇਸ ਹਲਕੇ ਦੇ ਵਿੱਚ ਸਾਰੇ ਉੱਤੇ ਇਲਜ਼ਾਮ ਲੱਗਦੇ, ਜਿੰਨੀਆਂ ਲਾਟਰੀਆਂ, ਜਿੰਨੀਆਂ ਜਾਲੀ ਲਾਟਰੀਆਂ ਵਿਕਦੀਆਂ ਨੇ ਉਹ ਸਾਰੇ ਇਹਦੇ ਨਾਲ ਉੱਤੇ।
ਪਰ ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਦੇ ਉੱਪਰ ਵੀ ਇਲਜ਼ਾਮ ਹੈ। ਹੂੰ
ਸਾਰਾ ਕੁਝ ਜਿਹੜੇ ਆਨਲਾਈਨ ਲਾਟਰੀਆਂ ਦੇਸ਼ ਵਿੱਚ ਕਿਤੇ ਨਹੀਂ ਚੱਲਦੀਆਂ, ਲੇਕਿਨ ਉਹ ਇਹ ਕਰਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੱਗਦੀਆਂ, ਉਹ ਨਹੀਂ ਡਰਦੇ ਤੇ ਅਸੀਂ ਤੇ ਸਾਡਾ ਸਵਾਲ ਹੀ ਨਹੀਂ ਪੈਦਾ ਹੁੰਦਾ ਡਰਨ ਦਾ।
ਪਰ ਨਸ਼ਾ
ਕਿਉਂ ਡਰੀਏ ਜੀ? ਅਸੀਂ ਕੋਈ ਚੋਰ ਹੈ ਜਾਂ ਅਸੀਂ ਕੋਈ ਠੱਗੀ ਕਰਨੀ ਹੈ? ਅਸੀਂ ਕੋਈ ਕੋਈ ਗਲਤ ਕੰਮ ਕਰਨਾ? ਅਸੀਂ ਕਿਉਂ ਡਰਾਂਗੇ?
ਪਰ ਕੀ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਵੀ ਨਸ਼ਿਆਂ ਦਾ ਜਿਹੜਾ ਬਿਕਰਮ ਮਜੀਠੀਆ ਦੇ ਉੱਪਰ ਵੀ ਇੰਨੇ ਇਲਜ਼ਾਮ ਲੱਗਦੇ ਨੇ, ਕਿੰਨੇ ਕੁ ਸੱਚ ਨੇ?
ਮੈਂ ਕਿੱਦਾਂ ਕਹਿ ਸਕਦੀ ਸੱਚ ਹੈ? ਕੋਰਟ ਵਿੱਚ ਕੇਸ ਚੱਲਦਾ ਜੀ, ਜੋ ਉੱਥੇ ਕੋਰਟ ਵਿੱਚ ਸਾਬਤ ਹੋਏਗਾ, ਸੱਚਾ ਕੌਣ ਹੈ ਝੂਠਾ ਕੌਣ ਹੈ, ਆਪੇ ਲੋਕਾਂ ਨੂੰ ਪਤਾ ਲੱਗ ਜਾਏਗਾ।
ਹੂੰ ਪਰ ਬਹੁਤ ਸਾਰੇ ਲੋਕ ਉੱਥੋਂ ਦੇ ਨੇ ਵੀ ਜਦੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਨੇ ਵੀ ਇੱਥੇ ਇਸ ਹਲਕੇ ਦੇ ਵਿੱਚ ਅਸੀਂ ਇੱਧਰ ਵੈਸਟ ਦੀ ਗੱਲ ਕਰੀਏ, ਜੇ ਇੱਧਰ ਕੋਈ ਕੈਂਡੀਡੇਟ ਇਹੋ ਜਿਹਾ ਕੰਮ ਕਰਦਾ ਰਿਹਾ ਤਾਂ ਉਹ ਵੀ ਲੋਕਾਂ ਨੂੰ ਪਤਾ ਹੈ, ਉੱਥੋਂ ਦੇ ਰਿਹਾਇਸ਼ੀ ਲੋਕ ਜਿਹੜੇ ਨੇ ਉਹ ਵੀ ਸਾਫ਼ ਨੇ।
ਸਭ ਦੁਨੀਆ ਸਭ ਦੁਨੀਆ ਜਾਣਦੀ ਜੀ।
ਹੂੰ
ਜੇ ਲੋਕ ਲੋਕਾਂ ਨੂੰ ਲੱਗਦਾ ਹੋਏਗਾ ਜਿਹੜਾ ਬੰਦਾ ਨਸ਼ੇ ਵਿਕਾਉਂਦਾ ਜਾਂ ਜਿਹਦੇ ਰਾਹੀਂ ਵਿਕਾਉਂਦਾ, ਸਭ ਦੁਨੀਆ ਨੂੰ ਪਤਾ ਹੁੰਦਾ।
ਹੂੰ ਜੀ। ਹੁਣ ਗੱਲ ਕਰਦੇ ਆ ਜਿਹੜੀਆਂ ਹਾਲ ਹੀ ਵਿੱਚ ਤੁਸੀਂ ਮਾਫੀਆਂ ਮੰਗੀਆਂ ਨੇ, ਹੁਣ ਤੱਕ ਕਿੰਨੀਆਂ ਕੁ ਕੁੱਲ ਭੁੱਲਾਂ ਹੋਈਆਂ ਨੇ? ਜੇ ਉਸ ਦਸ ਸਾਲ ਦੀ ਗੱਲ ਕਰੀਏ ਤੇ ਉਹ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਗੋਲਡਨ ਪੀਰੀਅਡ ਸੀ, ਔਰ ਉਹਨਾਂ ਦਸਾਂ ਸਾਲਾਂ ਦੇ ਵਿੱਚ ਜੋ ਤੁਸੀਂ ਮਾਫੀਆਂ ਨੂੰ ਲਿਖਤੀ ਰੂਪ ਦੇ ਨਾਲ ਲਿਖ ਕੇ ਆਏ ਹੋ, ਕੁੱਲ ਗਲਤੀਆਂ ਕਿੰਨੀਆਂ ਕੁ ਹੋਈਆਂ ਨੇ ਹੁਣ ਤੱਕ?
ਦੇਖੋ, ਜੀਵਨ ਦੇ ਵਿੱਚ ਤੇ ਹਰ ਸਵਾਸ ਸਵਾਸ ਨਾਲ ਹੀ ਮਨੁੱਖ ਗਲਤੀ ਕਰਦਾ ਹੈ।
ਜੀ।
ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਪਰਮਾਤਮਾ ਹੀ ਹੈ ਜਿਹੜਾ ਅਭੁੱਲ ਹੈ। ਅਸੀਂ ਤੇ ਖਿਨ ਖਿਨ ਭੁੱਲਣ ਹਾਰ।
ਦੇਖੋ, ਮਨੁੱਖ ਗਲਤੀਆਂ ਦਾ ਪੁਤਲਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੀਆਂ ਅਸੀਂ ਗੱਲਾਂ ਕਹਿ ਕੇ ਆਏ ਹਾਂ, ਉਹਦਾ ਕਾਰਨ ਹੈ ਕਿਉਂਕਿ ਸਰਕਾਰ ਲਗਾਤਾਰ ਦਸ ਸਾਲ ਰਹੀ ਜਾਂ ਪੰਦਰਾਂ ਸਾਲ ਰਹੀ, ਸਰਕਾਰ ਕੋਈ ਵੀ ਹੋਏਗੀ, ਕੋਈ ਨਾ ਕੋਈ ਗਲਤੀ ਉਹਦੇ ਕੋਲ ਹੁੰਦੀ ਹੈ, ਕੋਈ ਨਾ ਕੋਈ ਭੁੱਲਾਂ ਹੁੰਦੀਆਂ ਹੀ ਹੁੰਦੀਆਂ।
ਜੀ। ਪਰ ਐਡੀ ਵੱਡੀ ਕਿਹੜੀ ਭੁੱਲ?
ਕੋਈ ਪਾਰਟੀ ਪਾਰਟੀ ਵੀ ਭੁੱਲਾਂ ਕਰਦੀ ਹੈ।
ਹੂੰ।
ਸਾਡੀ ਸਰਕਾਰ ਨੂੰ ਲੋਕ ਆਪਣੀ ਸਰਕਾਰ ਕਹਿੰਦੇ ਆ, ਪੰਥਕ ਸਰਕਾਰ ਕਹਿੰਦੇ ਆ।
ਜੀ। ਹੂੰ।
ਕਾਂਗਰਸ ਭਾਵੇਂ ਅਕਾਲ ਤਖਤ ਸਾਹਿਬ ਢਾਹ ਦੇਵੇ, ਚੁਰਾਸੀ ਦੇ ਵਿੱਚ ਕਤਲੇਆਮ ਕਰਾ ਦੇ, ਕਾਂਗਰਸ ਭਾਵੇਂ ਗੁਰੂ ਗ੍ਰੰਥ ਸਾਹਿਬ 'ਚ ਗੋਲੀਆਂ ਮਾਰ ਦੇਵੇ, ਉਹ ਦੁੱਧ ਧੋਤੀ ਹੈ, ਕਿਉਂਕਿ ਲੋਕੀ ਉਹਨਾਂ ਨੂੰ ਸਮਝਦੇ ਨਹੀਂ ਕਿ ਸਿੱਖੀ ਸਿਧਾਂਤ ਤੇ ਚੱਲਣ ਵਾਲੇ ਹੈ।
ਹੂੰ।
ਸਾਨੂੰ ਸਾਡੇ ਤੋਂ ਆਸ ਕਰਦੇ ਹੈ ਕਿ ਅਸੀਂ ਸਿੱਖ ਸਿਧਾਂਤ ਦੇ ਉੱਤੇ ਰਹੀਏ, ਅਸੀਂ ਰਹਿਤ ਮਰਿਆਦਾ 'ਚ ਰਹੀਏ, ਅਸੀਂ ਪਰੰਪਰਾਵਾਂ ਨੂੰ ਪਾਲੀਏ, ਅਸੀਂ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਪਾਲੀਏ, ਕਿਉਂਕਿ ਅਸੀਂ ਸਿੱਖ ਹਾਂ।
ਜੀ।
ਸਾਡਾ ਜ਼ਿਆਦਾ ਪਾਰਟੀ ਦਾ ਸੰਬੰਧ ਗੁਰੂ ਸਾਹਿਬ ਜੀ ਦੇ ਉਸ ਤਖਤ ਨਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜੀ ਹੋਈ ਇਹ ਪਾਰਟੀ ਹੈ। ਲੋਕ ਇਸ ਕਰਕੇ ਨਹੀਂ ਸਾਨੂੰ ਮਾਫ ਕਰਦੇ, ਸਾਡੀਆਂ ਗਲਤੀਆਂ ਤਾਂ ਜ਼ਿਆਦਾ ਹਰ ਸਿੱਖ ਜਿਹੜਾ ਮਹਿਸੂਸ ਕਰਦਾ ਹੈ ਕਿ ਸਾਡੀ ਭਾਵਨਾ ਨੂੰ ਸੱਟ ਵੱਜਦੀ ਹੈ। ਜਿਸ ਤਰ੍ਹਾਂ ਰਾਮ ਰਹੀਮ ਜਿਹੜਾ ਬਾਬਾ ਸੀ ਡੇਰੇ ਦਾ ਮੁਖੀ, ਉਸ ਡੇਰੇ ਦੇ ਮੁਖੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਇਆ, ਉੱਦਾਂ ਦਾ ਚੋਲਾ ਪਾਇਆ, ਉੱਦਾਂ ਹੀ ਅੰਮ੍ਰਿਤ ਤਿਆਰ ਕਰਨ ਲੱਗਾ।
ਹੂੰ।
ਉਹਦੇ ਦੁਆਲੇ ਦੁਨੀਆ ਨਿਰਾਸ਼ ਹੋ ਗਈ, ਨਾਰਾਜ਼ ਹੋਈ, ਉਹਦੇ ਤੇ ਪਰਚਾ ਦਰਜ ਕੀਤਾ ਗਿਆ। ਫਿਰ ਜਦੋਂ ਇਲੈਕਸ਼ਨ ਕੋਡ ਲੱਗਾ ਹੋਇਆ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਉਦੋਂ ਫਿਰ ਇਹਨਾਂ ਨੇ ਕੇਸ ਵਾਪਸ ਲੈ ਲਿਆ ਸੀ। ਉਹ ਸਾਡੀ ਸਰਕਾਰ ਵੇਲੇ ਦੀ ਗੱਲ ਹੈ।
ਹੂੰ।
ਜਦੋਂ ਕੇਸ ਵਾਪਸ ਲਿਆ, ਲੋਕਾਂ ਨੂੰ ਉਸ ਗੱਲ ਦਾ ਵੀ ਦੁੱਖ ਲੱਗਾ ਕਿ ਕੇਸ ਵਾਪਸ ਕਿਉਂ ਲਿਆ ਗਿਆ।
ਜੀ।
ਨੰਬਰ ਇੱਕ, ਮੈਂ ਨਹੀਂ ਸੀ ਕੋਈ ਗ੍ਰਹਿ ਮੰਤਰੀ, ਮੈਂ ਨਹੀਂ ਸੀ ਕੋਈ ਪਾਵਰ ਵਿੱਚ ਸੀ, ਮੈਂ ਕੋਈ ਬੋਲੇ ਸੀ ਪਾਰਟੀ।
ਹੂੰ। ਤੁਸੀਂ ਬੋਲੇ ਵੀ ਨਹੀਂ, ਤੁਹਾਡੀ ਕੋਈ ਸੁਣਵਾਈ ਨਹੀਂ ਹੋਈ।
ਜੇ ਅਸੀਂ ਪਾਰਟੀ ਡਿਸਪਲਿਨ 'ਚ ਰਹਿ ਕੇ ਬੋਲਦੇ ਹਾਂ ਤੇ ਫਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਹੈ ਨਾ? ਫਿਰ ਲੋਕੀ ਕਹਿੰਦੇ ਬੋਲਦੇ ਕਿਉਂ ਨਹੀਂ। ਜੇ ਅਸੀਂ ਬੋਲਦੇ ਹਾਂ ਤੇ ਕਹਿੰਦੇ ਬਾਗੀ ਹੋ ਗਏ, ਇਹ ਪਾਰਟੀ 'ਚੋਂ ਬਾਹਰ ਕੱਢੋ। ਕੋਈ ਇਹ ਬੋਲਣ ਦੀ ਸਜ਼ਾ ਹੋ ਰਹੀ ਨਾ, ਇਹ ਪਾਰਟੀ 'ਚੋਂ ਬਾਹਰ ਕੱਢੋ, ਇਹ ਬਾਗੀ ਹੋ ਗਏ।
ਸੁਖਬੀਰ ਬਾਦਲ ਕਹਿੰਦੇ ਮੈਂ ਤਾਂ ਪਹਿਲਾਂ ਹੀ ਮਾਫੀ ਮੰਗ ਚੁੱਕਾ।
ਦੇਖੋ, ਗੱਲ ਇਹ ਹੈ, ਜੇ ਮਾਫੀ ਮੰਗ ਚੁੱਕੇ ਫਿਰ ਰੌਲਾ ਕਾਹਦਾ ਉਹਦਾ? ਅਸੀਂ ਤਾਂ ਇਹ ਕਿਹਾ ਕਿ ਆਹ ਆਹ ਗਲਤੀਆਂ ਹੋਈਆਂ, ਅਸੀਂ ਵਿੱਚ ਸ਼ਾਮਲ ਸੀ ਪਾਰਟੀ ਦੇ, ਅਸੀਂ ਸਰਕਾਰ ਵਿੱਚ ਸੀ, ਅਸੀਂ ਇਹਨਾਂ ਨੂੰ ਅਹਿਸਾਸ ਨਹੀਂ ਕਰਾ ਸਕੇ, ਸਾਡੀ ਕਮਜ਼ੋਰੀ ਰਹੀ ਹੈ, ਭਾਵੇਂ ਮਿੰਨਤਾਂ ਪਾਉਂਦੇ ਰਹੇ, ਭਾਵੇਂ ਤਰਲੇ ਪਾਉਂਦੇ ਰਹੇ ਹੈ, ਅਸੀਂ ਨਹੀਂ ਇਹਨਾਂ ਦੇ ਕੋਲੋਂ ਇਹ ਇਹ ਜਿਹੜੀ ਅਹਿਸਾਸ ਕਰਾ ਸਕੇ ਜਾਂ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਬਾਹਰ ਨਹੀਂ ਬੋਲ ਸਕੇ। ਉਹਦਾ ਕਾਰਨ ਹੈ ਕਿ ਸਾਡੀ ਚੁੱਪ ਜਿਹੜੀ ਹੈ ਇਹ ਸਾਡੀ ਅੱਜ ਦੋਸ਼ ਬਣ ਗਈ।
ਇੱਕ ਗੱਲ ਹੋਰ,
ਸਾਡੀ ਚੁੱਪ ਰਹਿਣਾ ਵੀ ਦੋਸ਼ ਹੈ। ਅਸੀਂ ਕਹਿੰਦੇ ਨੇ ਕੋਈ ਕਤਲ ਹੁੰਦਾ ਸਾਹਮਣੇ ਦੇਖ ਕੇ ਕੋਈ ਬੰਦਾ ਅੱਖਾਂ ਮੀਚ ਲਵੇ ਜਾਂ ਚੁੱਪ ਰਵੇ, ਉਹ ਵੀ ਇੱਕ ਦੋਸ਼ ਮੰਨਿਆ ਜਾਂਦਾ। ਅਸੀਂ ਇਸੇ ਕਰਕੇ ਤੇ ਲਿਖ ਕੇ ਦੇ ਕੇ ਆਏ ਵੀ ਸਿੱਖ ਕੌਮ ਦੀ ਜਿਹੜੀ ਅੱਜ ਸਾਡੇ ਤੋਂ ਦੂਰੀ ਬਣੀ ਹੈ, ਜਿਨ੍ਹਾਂ ਕਾਰਨਾਂ ਕਰਕੇ ਬਣੀ ਹੈ, ਉਹਦੀ ਮਾਫੀ ਦੇਣੀ, ਬਰਗਾੜੀ ਕਾਂਡ ਹੋਣਾ, ਬਹਿਬਲ ਕਾਂਡ ਹੋਣਾ, ਇਹ ਚੀਜ਼ਾਂ ਲੋਕਾਂ ਨੂੰ ਚੁੱਭੀਆਂ। ਮਰਿਆਦਾ ਜਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਖਿਲਾਰ ਦੇਣੇ ਕਿਸੇ ਵੱਲੋਂ, ਉਹਨਾਂ ਨੇ ਲਿਖ ਲਿਖ ਕੇ ਲਾਤਾ ਉਹਦੇ ਉੱਤੇ, ਕੰਧਾਂ ਦੇ ਉੱਤੇ ਵੀ ਤੁਹਾਡਾ ਗੁਰੂ ਅਸੀਂ ਚੁੱਕ ਲਿਆ, ਜੇ ਲੱਭ ਸਕਦੇ ਤੇ ਲੱਭ ਲਓ, ਨਹੀਂ ਤੇ ਅਸੀਂ ਉਹੀ ਹਾਲ ਕਰਾਂਗੇ ਜੋ ਸਾਡੇ ਗੁਰੂ ਦਾ ਕਰਦੇ ਹੋ। ਉਹ ਆਪਣੇ ਗੁਰੂ ਨੂੰ ਉਹਨੂੰ ਕਹਿੰਦੇ। ਫਿਰ ਇਹਨਾਂ ਦਾ ਇਹ ਨਲਾਇਕੀ ਰਹੀ, ਕਮਜ਼ੋਰੀ ਰਹੀ ਸਰਕਾਰ ਦੀ ਕਿ ਇਹਨਾਂ ਨੇ ਇੰਨੀ ਢਿੱਲ ਕਿਉਂ ਵਰਤੀ। ਹੁਣ ਉਸ ਸਰਕਾਰ ਦੇ ਵਿੱਚ ਜੇ ਮੇਰੇ ਵਰਗਾ ਕੋਈ ਐਮ ਐਲ ਏ ਹੈ ਜਾਂ ਦੂਜਾ ਵੀ ਹੈ, ਉਹ ਸਾਰੇ ਵਰਕਰ ਜਾਂ ਕੋ- ਕੋਰ ਕਮੇਟੀ ਉਹ ਮਹਿਸੂਸ ਕਰਦੀ ਹੈ ਕਿਸੇ ਅੰਦਰ ਤੇ ਕਹਿੰਦੇ ਰਹਿੰਦੇ ਵੀ ਚਲੋ ਕਿਸੇ ਤਰੀਕੇ ਨਾਲ ਸਾਡੀ ਇੱਕ ਝੁੰਦਾ ਕਮੇਟੀ ਬਣੀ ਸੀ,
ਉਦੋਂ ਕਿਉਂ ਨਾ ਝੰਡਾ ਚੱਕਿਆ?
ਨਹੀਂ ਚੱਕਿਆ, ਦੇਰ ਆਈ ਦਰੁਸਤ ਆਈ। ਹੁਣ ਸਾਡੀ ਆਤਮਾ ਨਹੀਂ ਸਾਨੂੰ ਲਾਹਨਤ ਪਾਉਂਦੀ।
ਲੋਕ ਇਹ ਕਹਿ ਰਹੇ ਨੇ ਕਿ ਹੁਣ ਤੁਸੀਂ ਚੱਕੋਗੇ।
ਚਲੋ ਲੋਕਾਂ ਦੀ ਦੇਖੋ ਜੀ ਗੱਲ ਇਹ ਹੈ, ਲੋਕੀ ਜੇ ਅਸੀਂ ਨਹੀਂ ਚੁੱਕਦੇ ਤਾਂ ਸਾਨੂੰ ਗਾਲਾਂ ਕੱਢਦੇ, ਜੇ ਅਸੀਂ ਚੁੱਕਦੇ ਆ ਕਹਿੰਦੇ ਕਿਉਂ ਚੁੱਕਿਆ, ਪਹਿਲਾਂ ਕਿਉਂ ਨਹੀਂ ਚੁੱਕਿਆ। ਛੱਡੋ ਜੀ, ਅਸੀਂ ਆਪਣੀ ਆਤਮਾ ਨੂੰ ਖੁਸ਼ ਕਰਨਾ ਹੈ। ਅਸੀਂ ਸੰਗਤਾਂ ਦੇ ਜੋ ਸਾਡੇ ਤੋਂ ਨਿਰਾਸ਼ ਹੋਏ ਹੈ, ਅਸੀਂ ਉਹਨਾਂ ਦੀ ਭਾਵਨਾ ਨੂੰ ਠੀਕ ਕਰਨਾ ਹੈ।
ਤੁਸੀਂ
ਅਸੀਂ ਅਸੀਂ ਉਹਨਾਂ ਲੋਕਾਂ ਦੀ ਗੱਲ ਨਹੀਂ ਸੁਣਨੀ ਕਿ ਪਹਿਲਾਂ ਕਿਉਂ ਨਹੀਂ ਚੱਕਿਆ, ਹੁਣ ਕਿਉਂ ਚੁੱਕਿਆ। ਇਹ ਸਾਡੀ ਮਰਜ਼ੀ ਹੈ ਜੀ। ਸਾਡੀ ਅੱਜ ਨਹੀਂ, ਸਾਡੀ ਜ਼ਮੀਰ ਜਿਹੜੀ ਹੈ ਉਹ ਕੰਬ ਚੁੱਕੀ ਹੈ ਵੀ ਅਸੀਂ ਹੁਣ ਕਿੰਨੀ ਕੁ ਗੱਲਾਂ ਸੁਣ ਸਕਦੇ ਲੋਕਾਂ ਦੀਆਂ।
ਜੀ
ਅਸੀਂ ਤਾਂ ਕੀਤਾ ਹੀ ਕੱਖ ਨਹੀਂ। ਦੇਖੋ, ਅਸੀਂ ਹੱਥਾਂ ਨਾਲ ਕੁਝ ਨਹੀਂ ਕੀਤਾ, ਪਰ ਅਸੀਂ ਭਾਈਵਾਲ ਸਮਝਦੇ ਆਪਣੇ ਆਪ ਨੂੰ ਕਿ ਅਸੀਂ ਦੋਸ਼ੀ ਹਾਂ। ਅਸੀਂ ਆਪ ਹੀ ਮੰਨੀ ਜਾਂਦੇ ਅਸੀਂ ਦੋਸ਼ੀ, ਹੋਰ ਅਸੀਂ ਕੀ ਕਹੀਏ ਜੀ? ਕਿਹੜਾ ਬੰਦਾ ਕਹਿੰਦਾ ਜੀ ਇੱਥੇ ਲੋਕੀ ਮਾਰ ਕੇ ਬੰਦਾ ਨਹੀਂ ਬੋਲ- ਬੋਲਦਾ, ਅਸੀਂ ਆਪ ਬੋਲਣ ਡਏ।
ਜੇ ਗੱਲ ਕਰੀਏ, ਤੁਸੀਂ ਉਦੋਂ ਵੀ ਬੋਲੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸੀ, ਉਦੋਂ ਵੀ ਤੁਸੀਂ ਖੁੱਲ੍ਹ ਕੇ ਆਪਣਾ ਵਿਰੋਧ ਜ਼ਾਹਿਰ ਕੀਤਾ। ਉਦੋਂ ਵੀ ਬੀਬੀ ਜਗੀਰ ਕੌਰ ਅੱਗੇ ਅੱਜ ਬਾਗੀ ਧਿਰ ਦਾ ਚਿਹਰਾ ਕੌਣ, ਸਭ ਤੋਂ ਪਹਿਲਾਂ ਅਖਬਾਰਾਂ 'ਚ ਨਾਮ ਬੀਬੀ ਜਗੀਰ ਕੌਰ ਦਾ ਆਉਂਦਾ।
ਹਾਏ ਹਾਏ,
ਪਰ ਜੇ ਗੱਲ ਕਰੀਏ ਜੇ ਗੱਲ ਕਰੀਏ ਤਾਂ ਉਸ ਵੇਲੇ ਲਿਫਾਫੇ 'ਚੋਂ ਪ੍ਰਧਾਨ ਨਿਕਲਦਾ ਹੈ, ਪਰ ਤੁਸੀਂ ਵੀ ਤਾਂ ਕਈ ਵਾਰ ਲਿਫਾਫੇ 'ਚੋਂ ਨਿਕਲੇ ਸੀ।
ਤਾਂ ਹੀ ਤੇ ਕਿਹਾ ਸੀ, ਜੇ ਮੈਂ ਨਿਕਲਦੀ ਸੀ ਤਾਂ ਹੀ ਤੇ ਮੈਂ ਕਿਹਾ ਸੀਗਾ ਵੀ ਬੰਦ ਕਰੋ, ਲੋਕ ਗੁੱਸਾ ਕਰਦੇ ਆ, ਸਿੱਖ ਕੌਮ ਨਹੀਂ ਪ੍ਰਵਾਨ ਕਰਦੀ ਇਸ ਤਰ੍ਹਾਂ। ਸਿੱਖ ਕੌਮ ਚਾਹੁੰਦੀ ਹੈ ਕਿ ਪਹਿਲਾਂ ਪਤਾ ਲੱਗੇ ਕਿਹੜਾ ਮੈਂ
ਤੁਹਾਡੀ ਆਵਾਜ਼ ਚੱਕਣ ਨਾਲ ਪਹਿਲੀ ਵਾਰੀ ਹੋਇਆ ਵੀ ਇਲੈਕਸ਼ਨ ਹੋਈ।
ਨਿਕਲਣ ਲੱਗ ਪਿਆ ਕਿ ਨਹੀਂ। ਹੁਣ ਪਹਿਲਾਂ ਬੋਲਣ ਲੱਗ ਪਿਆ ਕਿ ਨਾ ਆਹ ਹੋਏਗਾ ਪ੍ਰਧਾਨ, ਖੁਸ਼ੀ ਹੈ ਮੈਨੂੰ, ਜਿਹਦਾ ਮਰਜ਼ੀ ਨਾ ਬੋਲਣ।
ਹੂੰ
ਜੇ ਦੇਖੋ ਗੱਲ ਇਹ ਹੈ ਕਿ ਕੁਝ ਗੱਲਾਂ ਹੁੰਦੀਆਂ, ਪਹਿਲਾਂ ਬੰਦਾ ਡਿਸਿਪਲਿਨ ਰੱਖਦਾ ਪਾਰਟੀ 'ਚ, ਉਹਦੇ 'ਚ ਬੈਠਾ ਗੱਲ ਕਰਦਾ, ਇੱਕ ਵਾਰੀ, ਦੋ ਵਾਰੀ, ਦਸ ਵਾਰੀ, ਦਸ ਸਾਲ ਨਿਕਲ ਗਿਆ ਸਮਾਂ ਜੀ, ਨਿਕਲ ਗਿਆ।
ਹੂੰ
ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਵੀ ਸੱਚ ਬੋਲਦੇ ਸੀ ਤੇ ਉਹਨੂੰ ਬਾਗੀ ਕਹਿਣ ਲੱਗ ਪਏ। ਉਸ ਵੇਲੇ ਸਰਕਾਰਾਂ ਨੇ ਬਾਗੀ ਕਿਹਾ ਹੈ। ਜਿਹੜਾ ਵੀ ਕੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੱਚ ਦੀ ਗੱਲ ਕਰਦੇ ਸੀ, ਉਹ ਵੀ ਬਾਗੀ ਕਹਿੰਦੇ ਸੀ। ਮਤਲਬ ਜਿਹੜਾ ਸਰਕਾਰਾਂ ਨੂੰ ਨਹੀਂ ਚੰਗਾ ਲੱਗਣਾ, ਜਿਹੜਾ ਤਾਕਤਾਂ ਨੂੰ ਨਹੀਂ ਚੰਗਾ ਲੱਗਣਾ, ਉਹਨੂੰ ਬਾਗੀ ਕਹਿਣਾ ਹੁੰਦਾ, ਕਿਉਂਕਿ ਉਹਨੇ ਸੱਚ ਦੀ ਆਵਾਜ਼ ਉਠਾਉਣੀ ਹੁੰਦੀ ਹੈ ਤੇ ਕੂੜ ਕਰਨ ਵਾਲੇ, ਕੂੜ ਬੋਲਣ ਵਾਲੇ ਉਹ ਬਾਗੀ ਕਹਿਣਗੇ।
ਕੀ ਹੈ ਹੁਣ ਅਕਾਲੀ ਦਲ ਦਾ ਭਵਿੱਖ?
ਅਕਾਲੀ ਦਲ ਕਦੀ ਪੰਥ ਕਮਜ਼ੋਰ ਹੋ ਹੀ ਨਹੀਂ ਸਕਦਾ, ਸ਼੍ਰੋਮਣੀ ਅਕਾਲੀ ਦਲ ਕਦੀ ਮਰ ਹੀ ਨਹੀਂ ਸਕਦਾ। ਇਹ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨ, ਪਰ ਲੋਕਾਂ ਦੇ ਹਿਰਦਿਆਂ 'ਚ ਅਕਾਲੀ ਦਲ ਉਤਰਿਆ ਹੋਇਆ। ਅਸੀਂ ਤੇ ਚੋਣ ਲੜ ਰਹੇ ਹਾਂ ਨਾ ਜੀ। ਆ ਕੱਲ੍ਹ ਜਦੋਂ ਬੀਬੀ ਦੀ ਮਾੜੀ ਜਿਹੀ ਖਬਰ ਆਈ ਹੈ, ਲੋਕੀ ਰੋਣ ਲੱਗ ਪਏ। ਸਾਰਿਆਂ ਨੇ ਬਾਹਰ ਆ ਕੇ ਇੱਥੇ ਰੌਲਾ ਪਾਤਾ। ਇੱਥੇ ਬਾਹਰ ਮੇਰੇ ਖਿਆਲ ਦੋ ਸੌ ਬੰਦਾ ਇੱਕਦਮ ਇਕੱਠਾ ਹੋ ਗਿਆ ਮਹੱਲੇ ਦਾ। ਕਹਿੰਦੇ ਉਹ ਪੰਥ ਦਾ ਅੱਜ ਅੱਜ ਪੰਥ ਦੀ ਸ਼ਾਨ ਨੂੰ ਕੀ ਕੀ ਕਿੱਥੇ ਘੁਣ ਲਾਤਾ ਇਹਨਾਂ ਨੇ ਫੜ ਕੇ। ਏਦਾਂ ਲੋਕੀ ਬੋਲਦੇ ਸੀ। ਆਮ ਲੋਕਾਂ ਦੇ ਮਨਾਂ 'ਚ ਸ਼੍ਰੋਮਣੀ ਅਕਾਲੀ ਦਲ ਉਤਰਿਆ ਹੋਇਆ ਹੈ।
ਉਹ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਉਹ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਔਰ ਖੇਤਰੀ ਪਾਰਟੀ ਹੀ ਨਹੀਂ, ਇਕੱਲੀ ਖੇਤਰੀ ਪਾਰਟੀ ਨਹੀਂ ਹੈ, ਇਹ ਇਤਿਹਾਸਕ ਪਾਰਟੀ ਹੈ। ਇਹਦਾ ਕੋਈ ਮਰਿਆਦਾ ਹੈ, ਇਹਦੇ ਕੋਈ ਸਿਧਾਂਤ ਹੈ, ਇਹਦਾ ਕੋਈ ਫਲਸਫਾ ਹੈ। ਇਹ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਜਿਹੜੀ ਸਾਡੇ ਬਜ਼ੁਰਗਾਂ ਦੇ ਖੂਨ ਚੋਂ ਪੈਦਾ ਹੋਈ ਹੈ, ਜਿਹੜੇ ਸਾਡੇ ਬਜ਼ੁਰਗਾਂ ਦੀ ਸੀਨੇ ਦੀ ਮਿੱਝ ਦੇ ਨਾਲ ਖੁਰਾਕ ਪਈ ਲੈ ਕੇ ਪਲੀ ਹੈ। ਸੋ ਇਹ ਪਾਰਟੀ ਕਿੱਥੋਂ ਮਰ ਜੂਗੀ ਜੀ?
ਪਰ ਉਹ ਪਾਰਟੀ ਇਸ ਵਾਰੀ ਇਹਨਾਂ ਲੋਕ ਸਭਾ ਇਲੈਕਸ਼ਨਾਂ 'ਚ
ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ? ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਜੇ ਲੋਕ ਕਹਿੰਦੇ ਆ, ਉਹਨੂੰ ਸਮਝ ਆਉਣਾ ਚਾਹੀਦਾ ਹੈ ਕਿ ਕਿਹੜੀਆਂ
ਲੱਗਦਾ ਵੀ ਉਹ ਛੱਡਣਗੇ ਆਪਣੀ ਸੀਟ?
ਇਹ ਉਹਨਾਂ ਦੀ ਮਰਜ਼ੀ ਹੈ ਜੀ, ਪਰ ਜਦ ਤੱਕ ਉਹ ਇਸ ਗੱਲ ਦੀ ਸੋਚ ਨਹੀਂ ਰੱਖਦੇ, ਉਦੋਂ ਤੱਕ ਪਾਰਟੀ ਨੂੰ ਉਠਾਉਣ ਵਾਸਤੇ ਸਾਨੂੰ ਇਸੇ ਲਈ ਯਤਨ ਕਰਨ ਲੱਗੇ ਹੈ ਕਿ ਉਹ ਪ੍ਰਧਾਨ ਬਣ ਕੇ ਬੈਠੇ ਨੇ, ਬੈਠੇ ਰਹਿਣ। ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ, ਲੋਕਾਂ ਨੂੰ ਜਗਾਵਾਂਗੇ, ਅਸੀਂ ਟੀਮਾਂ ਬਣਾਵਾਂਗੇ, ਅਸੀਂ ਪਿੰਡਾਂ ਪਿੰਡਾਂ ਜਾ ਕੇ ਹੋਕਾ ਦਿਆਂਗੇ, ਸ਼੍ਰੋਮਣੀ ਅਕਾਲੀ ਦਲ ਬਚਾਓ, ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਕਰੋ। ਇਹ ਇਹਨਾਂ ਦੀ ਮਰਜ਼ੀ, ਮੰਨਣ ਨਾ ਮੰਨਣ, ਮੈਂ ਕੀ ਕਹਿ ਸਕਦਾ।
ਇਹ ਇਹ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੋਂ ਬਾਅਦ ਇਹਦਾ ਨਾਂ ਕੀ ਹੋਊਗਾ?
ਸ਼੍ਰੋਮਣੀ ਅਕਾਲੀ ਦਲ ਹੀ,
ਉਹ ਆਪਣੀ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਕਹਿੰਦੇ ਨੇ ਜਿੱਥੇ ਬਾਦਲ ਨੇ ਉਹੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਤੋਂ ਬਿਨਾਂ ਜਿਹੜੀ ਵੀ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਚੋਂ ਨਿਕਲੀਆਂ ਸ਼ਾਖਾਵਾਂ ਨੇ, ਕਿਉਂਕਿ ਪਹਿਲੀ ਵਾਰ ਤੇ ਬਗਾਵਤ ਹੋਈ ਨਹੀਂ।
ਸ਼੍ਰੋਮਣੀ ਅਕਾਲੀ ਦਲ ਇੱਕ ਹੈ, ਬਾਦਲ ਪ੍ਰਧਾਨ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਹੈਗਾ, ਇਹ ਮੈਂ ਤੁਹਾਨੂੰ ਖੁੱਲ੍ਹਾ ਖੁੱਲ੍ਹਾ ਕਲੀਅਰ ਕਰ ਦਵਾਂ। ਉਹਦਾ ਨਾਂ ਹੈ ਸ਼੍ਰੋਮਣੀ ਅਕਾਲੀ ਦਲ, ਪ੍ਰਧਾਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ। ਪੰਦਰਾਂ ਸਾਲ ਹੋ ਗਏ, ਸੋਲਾਂ ਸਾਲ ਦਾ ਬਣਿਆ ਹੈ। ਹਰ ਪਾਰਟੀ ਦਾ ਪ੍ਰਧਾਨ ਦੋ ਸਾਲ ਬਾਅਦ, ਪੰਜ ਸਾਲ ਬਾਅਦ ਬਦਲ ਜਾਂਦਾ ਹੈ। ਰਾਹੁਲ ਗਾਂਧੀ, ਇਹਨੂੰ ਲੋਕ ਕਹਿੰਦੇ ਸੀ ਪੱਪੂ ਹੈ ਪੱਪੂ, ਇਹਦੇ ਹੁੰਦੇ ਪਾਰਟੀ ਨਹੀਂ ਸੁਧਰ ਸਕਦੀ, ਕਹਿੰਦੇ ਸੀ ਨਾ। ਕਾਂਗਰਸ ਵਾਲਿਆਂ ਨੇ ਕਿਹਾ ਰਾਹੁਲ ਗਾਂਧੀ ਇੱਕ ਵਾਰੀ ਪ੍ਰਧਾਨਗੀ ਤੂੰ ਛੱਡ, ਕਿਸੇ ਹੋਰ ਨੂੰ ਬਣਾ। ਦੋ ਕੈਂਡੀਡੇਟ ਖੜੇ ਕੀਤੇ, ਖੜਗੇ ਬਣ ਗਿਆ।
ਜੀ।
ਖੜਗੇ ਬਣਨ ਦੇ ਨਾਲ ਰਾਹੁਲ ਗਾਂਧੀ ਲੀਡਰ ਬਣ ਗਿਆ। ਅੱਜ ਜੇ ਕਿਤੇ ਥੋੜ੍ਹੀ ਜਿਹੀ ਹੋਰ ਸੀਟਾਂ ਲੈ ਜਾਂਦੇ ਤਾਂ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਰਾਹੁਲ ਗਾਂਧੀ ਹੋਣਾ ਸੀ। ਤੇ ਰਾਹੁਲ ਗਾਂਧੀ ਨੇ ਪੂਰੇ ਦੇਸ਼ ਦੀ ਯਾਤਰਾ ਕੱਢੀ, ਕਿਸੇ ਨੂੰ ਖੜਗੇ ਦਾ ਪਤਾ ਲੱਗਾ? ਪ੍ਰਧਾਨ ਖੜਗੇ ਸੀ, ਲੇਕਿਨ ਯਾਤਰਾ ਸਾਰੀ ਕੱਢੀ ਰਾਹੁਲ ਗਾਂਧੀ ਨੇ। ਪੂਰੇ ਦੇਸ਼ ਵਿੱਚੋਂ ਨੜਿਨਵੇਂ ਸੀਟਾਂ ਲੈ ਗਏ ਕਾਂਗਰਸ ਵਾਲੇ। ਤੇ ਸਾਡੇ ਪ੍ਰਧਾਨ ਜੀ ਨੇ ਪੰਜਾਬ ਯਾਤਰਾ ਕੱਢੀ,
ਬਚਾਓ ਯਾਤਰਾ ਜੀ।
ਪੰਜਾਬ ਬਚਾਓ ਯਾਤਰਾ, ਉਹ ਪੰਜਾਬ ਬਚਾਓ ਯਾਤਰਾ ਕੱਢੀ ਤੇ ਸਾਰਾ ਪੰਜਾਬ ਜਿਹੜਾ ਸੀਗਾ ਜ਼ਮਾਨਤਾਂ ਜ਼ਬਤ ਕਰਾ ਕੇ ਤੁਰ ਪਿਆ।
ਆਪ ਬਚੇ।
ਤੁਸੀਂ ਇਹ ਦੇਖੋ ਕਿ ਰਾਹੁਲ ਗਾਂਧੀ ਨੂੰ ਲੋਕਾਂ ਨੇ ਮਾਫ ਕਰਤਾ। ਉਹਨਾਂ ਨੇ ਕਿਹਾ ਕਿ ਇਹਦੇ ਦਾਦੀ ਦੀ ਗਲਤੀ ਸੀ, ਇਹਦੇ ਪਿਓ ਦੀ ਗਲਤੀ ਸੀ। ਰਾਹੁਲ ਗਾਂਧੀ ਜੇ ਇੱਥੇ ਸੇਵਾ ਕਰਕੇ ਗਿਆ ਤੇ ਲੋਕਾਂ ਨੇ ਕਿਹਾ ਵੀ ਬੜੀ ਨਿਮਰਤਾ ਨਾਲ ਕਰਕੇ ਗਿਆ। ਤੇ ਸਾਡੇ ਪ੍ਰਧਾਨ ਜੀ ਜਦੋਂ ਉੱਥੇ ਜਾ ਕੇ ਭਾਂਡੇ ਮਾਂਜਦੇ ਐ, ਜੋੜੇ ਝਾੜਦੇ ਐ, ਲੋਕੀ ਕਹਿੰਦੇ ਦਿਖਾਵੇ ਵਾਸਤੇ ਕਰਦੇ ਐ। ਕਿਉਂ ਨਹੀਂ ਮਾਫ ਕਰਦੇ ਤੁਸੀਂ ਦੱਸੋ ਨਾ? ਇਹ ਲੋਕਾਂ ਦੀ ਕਿੱਥੇ ਟਿਕੀ ਹੋਈ ਮਾਨਸਿਕਤਾ?
ਜਦ ਤੱਕ ਪਬਲਿਕ ਦੀ ਮਾਨਸਿਕਤਾ ਸਾਡੇ ਵੱਲ ਨੂੰ ਨਹੀਂ ਬਦਲਦੀ, ਉਦ ਤੱਕ ਪਾਰਟੀ ਨਹੀਂ ਤਕੜੀ ਹੁੰਦੀ। ਇਹ ਲੋਕਾਂ ਨੂੰ ਤੁਹਾਨੂੰ ਆਪਣੇ ਆਪਣਾ ਭਰੋਸਾ ਲੋਕਾਂ ਦੇ ਵਿੱਚ ਬਣਾਉਣਾ ਪਏਗਾ।
ਕਿ ਇਹ ਤੇ ਨਹੀਂ ਵੀ ਆਉਣ ਵਾਲੇ ਵਕਤ ਦੇ ਵਿੱਚ ਤੁਸੀਂ ਪੰਥਕ ਧਿਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਉਹਨਾਂ ਨੂੰ ਕਿਤੇ ਆਪਣਾ ਸਮਰਥਨ ਦਿਓ?
ਅਸੀਂ ਜੀ ਦੇਖੋ, ਗੱਲ ਇਹ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹਾਂ। ਉਹਨੂੰ ਵੀ ਪੰਥ ਨੇ ਇਸ ਕਰਕੇ ਚੁਣਿਆ ਕਿ ਉਹਨਾਂ ਨੇ ਪੰਥ ਦੀ ਗੱਲ ਕੀਤੀ, ਕਿਉਂਕਿ ਲੋਕ ਸਾਡੇ ਨੂੰ ਦੂਰੀ ਬਣਾ ਬੈਠੇ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਲੋਕਾਂ ਦੇ ਮਨਾਂ ਵਿੱਚ ਪੰਥਕ ਪਾਰਟੀ ਸਮਝਦੇ ਹੈ, ਲੇਕਿਨ ਮੰਨਣ ਨੂੰ ਤਿਆਰ ਨਹੀਂ। ਕਿਉਂ ਨਹੀਂ ਮੰਨਦੇ? ਇਹ ਗੱਲਾਂ ਤੇ ਅਸੀਂ ਕਹਿੰਦੇ, ਮੰਨ ਸੋਚੋ ਸਹੀ, ਕਿਉਂ ਨਹੀਂ ਮੰਨਦੇ? ਆਤਮ ਮੰਥਨ ਕਰੋ ਵੀ ਕਿਉਂ ਨਹੀਂ ਮੰਨਦੇ ਲੋਕੀ। ਜਿਹੜੀਆਂ ਗੱਲਾਂ ਕਰਕੇ ਉਹ ਨਾਰਾਜ਼ ਨੇ, ਜਿਹੜੀਆਂ ਗੱਲਾਂ ਕਰਕੇ ਸਾਡੇ ਦੂਰੀ ਬਣਾ ਰਹੇ ਹੈ, ਜਿਹਦੇ ਕਰਕੇ ਨਿਰਾਸ਼ ਹੋਏ ਹੈ, ਜਿਹਨਾਂ ਕਰਕੇ ਨਾਰਾਜ਼ ਹੋਏ ਹੈ, ਰੱਬ ਦੇ ਵਾਸਤਾ ਉਹਨਾਂ ਗੱਲਾਂ ਨੂੰ ਘੋਖੋ, ਵਿਚਾਰੋ, ਉਹਨਾਂ ਨੂੰ ਠੀਕ ਕਰੋ, ਤਾਂ ਜੋ ਪਬਲਿਕ ਦਾ, ਸਿੱਖਾਂ ਦਾ ਜਿਹੜੀ ਮਾਨਸਿਕਤਾ ਉਹ ਸਾਡੇ ਵੱਲ ਆ ਸਕੇ।
ਕੀ ਲੱਗਦਾ ਕਿ ਕੋਈ ਹੈ ਇਹੋ ਜਿਹੀ ਪਾਰਟੀ ਜਾਂ ਭਵਿੱਖ 'ਚ ਕੋਈ ਇਹੋ ਜਿਹੀ ਪਾਰਟੀ ਹੋ ਸਕਦੀ ਹੈ ਜੋ ਪੰਜਾਬ ਦੀ, ਪੰਜਾਬ ਦੇ ਹਿੱਤਾਂ ਦੀ, ਪੰਥ ਦੀ, ਸਿੱਖੀ ਨੂੰ ਬਚਾਉਣ ਦੀ ਗੱਲ ਕਰੇ?
ਸ਼੍ਰੋਮਣੀ ਅਕਾਲੀ ਦਲ,
ਕਿਹੜੀ ਸ਼੍ਰੋਮਣੀ ਅਕਾਲੀ ਦਲ?
ਸ਼੍ਰੋਮਣੀ ਅਕਾਲੀ, ਬਸ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਹਿੰਦਾ ਤੁਹਾਨੂੰ।
ਜਿਹਦੇ ਪ੍ਰਧਾਨ ਸੁਖਬੀਰ ਬਾਦਲ ਨੇ।
ਸੁਖਬੀਰ ਸਿੰਘ ਬਾਦਲ ਪ੍ਰਧਾਨ ਬਦਲਿਆ ਜਾ ਸਕਦਾ ਜੀ। ਗੁਰਦੁਆਰੇ ਦਾ ਭਾਈ, ਗੁਰਦੁਆਰੇ ਦਾ ਭਾਈ ਤੇ ਗੁਰਦੁਆਰਾ, ਗੁਰਦੁਆਰੇ ਦੇ ਵਿੱਚ ਭਾਈ ਹੁੰਦਾ।
ਲੱਗਦਾ ਹੈ ਕਿ ਬਦਲੇ ਜਾਓ।
ਜੇ ਭਾਈ ਮਾੜਾ ਹੋਏਗਾ, ਗੁਰਦੁਆਰਾ ਥੋੜ੍ਹਾ ਢੱਠੇਗਾ। ਗੁਰਦੁਆਰਾ ਤੇ ਕਾਇਮ ਹੀ ਰਹੇਗਾ, ਭਾਈ ਨੂੰ ਬਦਲਣਾ ਪਏਗਾ।
ਸੋ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਗੱਲਾਂ ਦੇ ਨਾਲ ਸੁਖਬੀਰ ਬਾਦਲ ਆਪਣਾ, ਕਿਉਂਕਿ ਇਸਤਰੀ ਜਿਹੜੀ ਵਿੰਗ ਹੈ, ਜਿਹੜੀ ਜਲੰਧਰ ਦੀ ਹੋਈ ਗੱਲ ਕਰੀਏ, ਉਹਨਾਂ ਨੇ ਉਹਨਾਂ ਨੂੰ ਸਮਰਥਨ ਦੇ ਦਿੱਤਾ ਸਮੁੱਚੀ ਪੰਜਾਬ ਦੀ। ਹੋਰ ਉਹ ਕਹਿੰਦੇ ਕਿ ਮੇਰੇ ਕੋਲ ਤਾਂ ਬਹੁਤ ਸਾਰੇ ਲੋਕ, ਤਿੰਨ ਚਾਰ ਹੀ ਅਲੱਗ ਤੁਰੇ ਫਿਰਦੇ ਨੇ।
ਬੋਲੇ ਨਹੀਂ, ਲੋਕ ਹੈ ਨੇ ਉਹਨਾਂ ਕੋਲ, ਫਿਰ ਠੀਕ ਹੈ, ਫਿਰ ਰੌਲਾ ਕਾਹਦਾ? ਫਿਰ ਸਾਡੀ ਕਾਹਦੀ ਤਕਲੀਫ ਹੈ? ਜੇ ਅਸੀਂ ਤਿੰਨ ਚਾਰ ਹੀ ਹੈ ਤਾਂ ਸਾਡੀ ਤਕਲੀਫ ਕਾਹਦੀ ਹੈ? ਉਹ ਕਰੀ ਜਾਣ ਜਾ ਜਾ ਕਰ। ਉੱਥੇ ਉਹਨਾਂ ਨੂੰ ਬਿਠਾ ਲੈਂਦੇ, ਕਈ ਬੀਬੀਆਂ ਜਾ ਕੇ ਬਿਠਾ ਲੈਂਦੇ ਵਿਚਾਰੀਆਂ ਨੂੰ, ਕਦੇ ਕਿਸੇ ਨੂੰ ਬਿਠਾ ਲੈਂਦੇ ਆ। ਅੱਜ ਜਿੰਨੇ ਉੱਥੇ ਇੰਚਾਰਜ ਗਏ ਜਾਂ ਲੀਡਰ ਗਏ, ਸਭ ਢਿੱਡੋਂ ਦੁਖੀ ਹੈ। ਸਭ ਕਹਿੰਦੇ ਜਦ ਤੱਕ ਬਾਦਲ ਸਾਹਿਬ ਚੇਂਜ ਨਹੀਂ ਹੁੰਦੇ, ਉਹ ਚੱਲੀ ਬੰਦ ਚੱਲਦੇ।
ਫਿਰ ਕੀ ਅਕਾਲੀ ਦਲ ਦਾ ਭਵਿੱਖ?
ਕੋਈ ਗੱਲ ਨਹੀਂ ਜੀ, ਭਵਿੱਖ ਕੌਮ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ ਹੈ। ਜਿਹਦੀ ਜਿਹਦੀ ਇਹ ਸ਼ਕਤੀ ਹੈ, ਜਿਹਦੀ ਇਹ ਪਾਰਟੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਉਸਰੀ ਹੋਈ ਹੈ, ਇਹ ਜ਼ਰੂਰ ਤਾਕਤ ਫੜੇਗੀ।
ਜੀ ਬੀਬੀ ਜਗੀਰ ਕੌਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਿੱਖ ਸਿਆਸਤ ਦੀ ਤੁਹਾਨੂੰ ਬਹੁਤ ਸੋਹਣੀ ਸਮਝ ਹੈ ਔਰ ਤੁਸੀਂ ਵਾਕਈ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ।
ਮਿਹਰਬਾਨੀ, ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆ ਕੇ ਸਾਡੀ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।